ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਪੁੱਜੇ ਪਠਾਨਕੋਟ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਕੀਤੀ ਬੈਠਕ। ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਮਿੰਟੂ ਨੇ ਪਠਾਨਕੋਟ ਪੁੱਜਣ ਤੇ ਕੀਤਾ ਸਵਾਗਤ। ਚੀਮਾ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤੀ ਗਈ ਚਰਚਾ। ਕੇਂਦਰ ਦੀ ਭਾਜਪਾ ਤੇ ਪੰਜਾਬ ਦੀ ਆਪ ਸਰਕਾਰ ਤੇ ਚੀਮਾ ਨੇ ਕੀਤੇ ਤਿੱਖੇ ਪ੍ਰਹਾਰ। ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਪਣੇ ਉਮੀਦਵਾਰ ਦਲਜੀਤ ਸਿੰਘ ਚੀਮਾ ਨੂੰ ਚੁਣਾਵ ਮੈਦਾਨ ਦੇ ਵਿੱਚ ਉਤਾਰਿਆ ਹੈ, ਜੋ ਕਿ ਅੱਜ ਪਹਿਲੇ ਦਿਨ ਪਠਾਨਕੋਟ ਵਿਖੇ ਆਪਣੇ ਚੁਣਾਵੀ ਦੌਰੇ ਤੇ ਰਹੇ, ਜਿੱਥੇ ਪਠਾਨਕੋਟ ਪੁੱਜਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਮਿੰਟੂ ਨੇ ਉਹਨਾਂ ਦਾ ਵਰਕਰਾਂ ਸਮੇਤ ਨਿੱਘਾ ਸਵਾਗਤ ਕੀਤਾ। ਇਸ ਮੌਕੇ ਤੇ ਦਲਜੀਤ ਸਿੰਘ ਚੀਮਾ ਨੇ ਪਠਾਨਕੋਟ ਦੇ ਵੱਖ-ਵੱਖ ਜਗ੍ਹਾ ਤੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾ ਕੀਤੀ ਅਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਲਿਆ ਕਰੜੇ ਹੱਥੀਂ। ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਇਸ ਵਾਰ ਅਕਾਲੀ ਦਲ ਪੂਰੇ ਜ਼ੋਰ ਨਾਲ ਚੁਣਾਵ ਲੜ ਰਹੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਪੰਜਾਬ ਦੇ ਨਾਲ ਵਿਤਕਰਾ ਕੀਤਾ ਗਿਆ ਹੈ ਅਤੇ ਪਹਿਲੀਆਂ ਸਰਕਾਰਾਂ ਨੇ ਵੀ ਪੰਜਾਬ ਦੇ ਨਾਲ ਵਿਤਕਰਾ ਕੀਤਾ ਹੈ। ਇਹੀ ਨਹੀਂ, ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਤਾਂ ਦਾਅਵੇ ਵੱਡੇ ਵੱਡੇ ਕੀਤੇ ਸਨ, ਪਰ ਪੰਜਾਬ ਦੇ ਵਿੱਚ ਇਹ ਦਾਅਵੇ ਖੋਖਲੇ ਨਜ਼ਰ ਆਏ।
ਤੁਹਾਡਾ ਸਾਰਿਆਂ ਦਾ ਹੀ ਮੈਂ ਧੰਨਵਾਦ ਕਰਦਾ ਔਰ ਪਠਾਨਕੋਟ ਦੀ ਵੀ ਸਾਰੀ ਆਪਣੀ ਜਥੇਬੰਦੀ, ਸਰਦਾਰ ਸੁਰਿੰਦਰ ਸਿੰਘ ਮਿੰਟੂ ਜੀ ਸਾਡੇ ਪ੍ਰਧਾਨ ਸਾਹਿਬ, ਇੱਥੇ ਦੇ ਇੰਚਾਰਜ ਤੇ ਸਾਰੇ ਸਾਡੇ ਜਿਹੜੇ ਪਾਰਟੀ ਦੇ ਮੌਲਿਕ ਤੌਰ ਤੇ ਆਗੂ ਹੈ, ਉਹਨਾਂ ਦਾ ਵੀ ਧੰਨਵਾਦ। ਅੱਜ ਪਠਾਨਕੋਟ ਹਲਕੇ ਦੇ ਵਿੱਚ ਮੇਰਾ ਪਹਿਲਾ ਦਿਨ ਹੈ ਔਰ ਪਹਿਲੇ ਦਿਨ ਜਿੰਨੇ ਸਾਡੇ ਆਪਣੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਨੇ, ਜਿਹੜੇ ਸਾਡੇ ਪੁਰਾਣੇ ਹਮਦਰਦ ਨੇ, ਜਿਹੜੇ ਡਿਫਿਕਲਟ ਤੋਂ ਡਿਫਿਕਲਟ ਸਮੇਂ ਦੇ ਵਿੱਚ ਵੀ ਪਾਰਟੀ ਦੇ ਨਾਲ ਹਮੇਸ਼ਾ ਚਟਾਨ ਵਾਂਗੂ ਖੜ੍ਹੇ ਰਹੇ ਆ, ਅੱਜ ਪਹਿਲੇ ਦਿਨ ਤੇ ਸਾਰੇ ਉਹਨਾਂ ਪਰਿਵਾਰਾਂ ਦੇ ਨਾਲ ਪਰਿਵਾਰਕ ਮਿਲਣੀ ਦੇ ਤੌਰ ਦੇ ਉੱਤੇ ਉਹਨਾਂ ਦੇ ਘਰਾਂ ਦਾ ਅਸੀਂ ਪ੍ਰੋਗਰਾਮ ਰੱਖਿਆ ਔਰ ਉਸ ਤੋਂ ਬਾਅਦ ਫਿਰ ਅਸੀਂ ਸਿਸਟਮੈਟਿਕਲੀ ਸਾਰੇ ਜਿਹੜੇ ਜਨਤਕ ਪ੍ਰੋਗਰਾਮ ਹੈ ਉਹ ਰੱਖਾਂਗੇ। ਮੈਨੂੰ ਖੁਸ਼ੀ ਹੈ ਕਿ ਪਰਸੋਂ ਹੀ ਮੈਂ ਪਹਿਲੀ ਵਾਰੀ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਆਇਆ ਸੀ ਤੇ ਸਾਰੇ ਨੌ ਹਲਕਿਆਂ ਦੀ ਜਿੰਨੀ ਸਾਡੀ ਟੋਟਲ ਕਰੀਮ ਹੈ, ਜ਼ਿਲ੍ਹਿਆਂ ਦੇ ਸਾਡੇ ਜਥੇਦਾਰ, ਹਲਕਿਆਂ ਦੇ ਇੰਚਾਰਜ, ਸਾਰਿਆਂ ਨੇ ਇਕਮੁੱਠ ਹੋ ਕੇ ਤੇ ਬਹੁਤ ਵੱਡੀ ਏਕਤਾ ਦਾ ਪ੍ਰਗਟਾਵਾ ਕੀਤਾ।
ਔਰ ਇਸ ਗੱਲੋਂ ਵੀ ਸਾਰੀ ਜਥੇਬੰਦੀ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ, ਦੋਵਾਂ ਜ਼ਿਲ੍ਹਿਆਂ ਨੇ ਇਕੱਠੇ ਹੋ ਕੇ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਡਾਕਟਰ ਚੀਮਾ, ਕਿਉਂਕਿ ਗੁਰਦਾਸਪੁਰ ਦਾ ਹੀ ਜੰਮਪਲ ਹੈ, ਇੱਥੇ ਹੀ ਪੜ੍ਹਿਆ, ਇੱਥੇ ਹੀ ਰਾਜਨੀਤੀ ਸ਼ੁਰੂ ਕੀਤੀ, ਤੇ ਉਹਨੂੰ ਇੱਕ ਸਾਂਝੇ ਉਮੀਦਵਾਰ ਦੇ ਤੌਰ ਤੇ ਭੇਜਿਆ ਜਾਵੇ। ਸੋ ਇਹਨਾਂ ਸਾਰਿਆਂ ਦੇ ਹੁਕਮ ਸਦਕਾ ਮੇਰੀ ਡਿਊਟੀ ਲੱਗੀ ਹੈ। ਪਰ ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਕਿ ਸਾਰਿਆਂ ਨੇ ਬੜੇ ਉਤਸ਼ਾਹ ਦੇ ਨਾਲ, ਵਾਰਮਲੀ, ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ।
सर, क्या लगता है अकाली दल जो है पूरे पंजाब में जीत हासिल कर पाएगी? क्योंकि अकाली दल हमेशा भाजपा के गठबंधन के साथ चलती थी और आज पहली बार इस बार ऐसा है कि अकाली दल खुद जो है चुनाव में उतरी है।
ਦੇਖੋ, ਸ਼੍ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਸੀਂ 23-24 ਸਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਗਠਬੰਧਨ ਦੇ ਵਿੱਚ ਰਹੇ ਔਰ 3 ਸੀਟਾਂ ਤੇ ਪਾਰਲੀਮੈਂਟ ਤੇ ਉਹ ਲੜਦੇ ਸੀ, 10 ਤੇ ਅਸੀਂ ਲੜਦੇ ਸੀ, 23 ਅਸੈਂਬਲੀ ਤੇ ਉਹ ਲੜਦੇ ਸੀ, 94 ਤੇ ਅਸੀਂ ਲੜਦੇ ਸੀ। ਪਰ ਆਪਣਾ ਸਾਡਾ ਵਜੂਦ ਜਿਹੜਾ ਉਸੇ ਤਰ੍ਹਾਂ ਹੀ ਕਾਇਮ। ਹੁਣ ਵੀ ਜਦੋਂ ਸਮਝੌਤੇ ਦੀ ਗੱਲ ਚੱਲੀ ਸੀ, ਅਸੀਂ ਸਮਝੌਤਾ ਵਾਪਸ ਇਸ ਕਰਕੇ ਲਿਆ ਸੀ ਕਿ ਜਦੋਂ ਕਿਸਾਨੀ ਦੇ ਨਾਲ ਬਹੁਤ ਵੱਡੀ ਬੇਇਨਸਾਫੀ ਦੇਸ਼ ਦੇ ਵਿੱਚ ਹੋ ਰਹੀ ਸੀ, ਬੜਾ ਵੱਡਾ ਅੰਦੋਲਨ ਚੱਲ ਰਿਹਾ ਸੀ, ਤੇ ਉਸ ਵੇਲੇ ਅਸੀਂ ਕੈਬਨਿਟ ਦੇ ਵਿੱਚੋਂ ਵੀ ਅਸਤੀਫਾ ਦਿੱਤਾ ਸੀਗਾ ਤੇ ਐਨਡੀਏ ਦੇ ਵਿੱਚੋਂ ਵੀ ਅਸੀਂ ਬਾਹਰ ਆਏ ਸੀ। ਹੁਣ ਫਿਰ ਜਦੋਂ ਗੱਲ ਉੱਠੀ ਸੀ ਸਮਝੌਤੇ ਦੀ, ਤੇ ਅਸੀਂ ਸਿਧਾਂਤਕ ਰੂਪ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਰੱਖੀਆਂ ਸੀ ਵੀ ਗੱਲ ਇਕੱਲੀ ਵੋਟਾਂ ਇਕੱਠੀਆਂ ਕਰਨ ਦੀ ਨਹੀਂ ਹੈ, ਸਾਂਝ ਦਿਲਾਂ ਦੀ ਹੁੰਦੀ ਹੈ। ਔਰ ਸਿਧਾਂਤਕ ਤੌਰ ਦੇ ਉੱਤੇ ਜਦੋਂ ਮੁੱਦੇ ਤੁਸੀਂ ਸਾਡੇ ਹੱਲ ਕਰੋਗੇ ਪੰਜਾਬ ਦੇ, ਤੇ ਫਿਰ ਅਸੀਂ ਇਕੱਠੇ ਹੋ ਕੇ ਚੱਲ। ਇੱਕ ਹਿਊਮਨ ਰਾਈਟਸ ਦਾ ਬੜਾ ਵੱਡਾ ਮਸਲਾ ਸੀ ਬੰਦੀ ਸਿੰਘਾਂ ਦਾ, ਉੱਥੇ ਵੀ ਕੋਈ ਪੋਜ਼ਿਟਿਵ ਹੰਗਾਰਾ ਨਹੀਂ ਆਇਆ। ਸਾਡਾ ਇਸ਼ੂ ਸੀ ਕਿ ਕਿਸੇ ਵੀ ਧਰਮ ਦਾ ਕੋਈ ਬੰਦਾ ਹੋਵੇ, ਅਗਰ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਤੇ ਅਗਰ ਸਜ਼ਾ ਤੋਂ ਦੁੱਗਣੀ ਸਜ਼ਾ ਕੱਟ ਲਈ ਹੈ ਤੇ ਫਿਰ ਉਹਨੂੰ ਨਾ ਬਾਹਰ ਕੀਤਾ ਜਾਵੇ ਤਾਂ ਇਹ ਸੁਸਾਇਟੀ ਦੇ ਵਿੱਚ ਚੰਗਾ ਸੰਕੇਤ ਨਹੀਂ ਲੱਗਦਾ। ਕੋਈ ਹੋਵੇ, ਉੱਥੇ ਵੀ ਕੋਈ ਬਹੁਤਾ ਵਧੀਆ ਸੰਕੇਤ ਨਹੀਂ ਆਇਆ। ਇੱਕ ਜਿਹੜੀਆਂ ਦੇਸ਼ ਦੇ ਵਿੱਚ ਜਮਹੂਰੀਅਤ ਦਾ ਗਲਾ ਘੁੱਟਿਆ ਜਾ ਰਿਹਾ, ਕੇਂਦਰੀ ਏਜੰਸੀਆਂ ਦਾ ਜਿਸ ਤਰੀਕੇ ਮਿਸਯੂਜ਼ ਹੋ ਰਿਹਾ, ਜਿੰਨੀਆਂ ਜਿਹੜੀਆਂ ਸੰਸਥਾਵਾਂ ਨੇ ਨੈਸ਼ਨਲ ਪੱਧਰ ਦੀਆਂ, ਉਹਨਾਂ ਤੇ ਕਬਜ਼ੇ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਮਿਨੋਰਟੀ ਦਾ ਜਿਹੜਾ ਕੰਮ ਖਰਾਬ ਹੋ ਰਿਹਾ, ਇਹ ਸਾਰੀਆਂ ਗੱਲਾਂ ਤੇ ਅਸੀਂ ਕਿਹਾ ਸੀ ਕਿ ਕੁਛ ਨਾ ਕੁਛ ਅਸ਼ੋਰੈਂਸ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਦੇਣੀ ਚਾਹੀਦੀ। ਪਰ ਜੇ ਨਹੀਂ ਹੋਈ ਤਾਂ ਅਸੀਂ ਪੰਜਾਬ ਦੇ ਮੁੱਦੇ ਲੈ ਕੇ ਜਿਹੜੇ ਸੂਬਿਆਂ ਨੂੰ ਵੱਧ ਅਧਿਕਾਰਾਂ ਦੀ ਅਸੀਂ ਗੱਲ ਕਰਦੇ ਹਾਂ, ਕਿਉਂਕਿ ਮਸਲੇ ਸਾਡੇ ਬਹੁਤ ਵੱਡੇ ਨੇ, ਸਾਰੇ ਆਰਥਿਕ ਤੌਰ ਦੇ ਉੱਤੇ ਬਹੁਤ ਪਿੱਛੇ ਜਾ ਰਹੇ।
ਅਸੀਂ ਪਠਾਨਕੋਟ ਦੇ ਵਿੱਚ ਬੈਠੇ ਰਾਜ ਸੀਗੇ, ਉਹਨਾਂ ਨੂੰ 10 ਸਾਲ ਐਕਸਾਈਜ਼ ਕੰਸੈਸ਼ਨ ਦਿੱਤੀਆਂ ਗਈਆਂ, ਹਿਮਾਚਲ ਨੂੰ ਦਿੱਤੀਆਂ ਗਈਆਂ, ਉੱਤਰਾਂਚਲ ਨੂੰ ਦਿੱਤੀਆਂ ਗਈਆਂ। ਤੇ ਪੰਜਾਬ ਜਿਹੜਾ ਐਡੀ ਵੱਡੀ ਮਾਰ ਖਾ ਰਿਹਾ ਸਰਹੱਦ ਹੋਣ ਕਰਕੇ, ਉਹਨੂੰ ਕੋਈ ਨਹੀਂ ਦਿੱਤਾ ਗਿਆ। ਤੇ 10 ਸਾਲ ਸਾਡੀ ਇੰਡਸਟਰੀ ਪੰਜਾਬ 'ਚੋਂ ਉੱਠ ਕੇ ਬੱਦੀ ਜਾਂਦੀ ਰਹੀ, ਪੰਜਾਬ 'ਚੋਂ ਉੱਠ ਕੇ ਟਾਹਲੀਆਣਾ ਜਾਂਦੀ ਰਹੀ, ਪੰਜਾਬ 'ਚੋਂ ਉੱਠ ਕੇ ਹੋਰ ਥਾਵਾਂ ਤੇ ਜਾਂਦੀ ਰਹੀ। ਹੁਣ ਕਠੂਆ ਤੁਹਾਡੇ ਤੋਂ ਕਿੰਨੀ ਦੂਰ ਹੈ? ਜੇ ਕਠੂਏ ਦੇ ਵਿੱਚ ਇੰਡਸਟਰੀ ਲਾਉਣੀ ਹੈ ਤੇ ਉੱਥੇ ਮੁਫਤ ਵਰਗਾ ਕੰਮ ਹੈ, ਅੱਧਿਓਂ ਵੱਧ ਤੁਹਾਨੂੰ ਮਦਦ ਸਰਕਾਰ ਦੀ ਮਿਲ ਜਾਂਦੀ ਹੈ। ਤੇ ਜੇ ਪਠਾਨਕੋਟ ਚ ਲਾਉਣੀ ਹੈ, ਗੁਰਦਾਸਪੁਰ ਚ ਲਾਉਣੀ ਹੈ, ਬਟਾਲੇ ਚ ਲਾਉਣੀ ਹੈ, ਅੰਮ੍ਰਿਤਸਰ ਚ ਲਾਉਣੀ ਹੈ, ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਸੈਸ਼ਨ ਨਹੀਂ। ਇੱਥੇ ਵਾਲਾ ਇੰਡਸਟਰੀ ਤਾਂ ਭੁੱਖਾ ਮਰਨ ਨੂੰ ਜਿਹੜਾ ਮਜਬੂਰ ਹੈ। ਤੇ ਤੁਸੀਂ ਨਾਲ ਦਿਆਂ ਨੂੰ ਜੇ ਦਿੰਦੇ ਹੋ ਤਾਂ ਪੰਜਾਬ ਦੇ ਨਾਲ ਇੰਨਾ ਵੱਡਾ ਇਨਜਸਟਿਸ ਤੁਸੀਂ ਕਿਉਂ ਕਰਦੇ ਹੋ? ਇਸ ਗੱਲ ਦਾ ਕਿਸੇ ਕੋਲ ਕੋਈ ਜਵਾਬ ਨਹੀਂ। ਹੁਣ ਅਸੀਂ ਚਾਹੁੰਦੇ ਹਾਂ ਕਿ ਅਟਾਰੀ ਤੋਂ ਵਪਾਰ ਖੁੱਲ੍ਹੇ, ਕੀ ਮਾੜੀ ਗੱਲ ਹੈ? ਵਪਾਰ ਪਾਕਿਸਤਾਨ ਦੇ ਨਾਲ ਅੱਜ ਵੀ ਹੋ ਰਿਹਾ। ਜਿਹੜਾ ਪ੍ਰਭਾਵ ਦਿੱਤਾ ਜਾਂਦਾ ਨਾ ਕਿ ਅਸੀਂ ਪਾਕਿਸਤਾਨ ਨਾਲ ਨਹੀਂ, ਵਪਾਰ ਤਾਂ ਅੱਜ ਹੋ ਰਿਹਾ, ਲੇਕਿਨ ਗੁਜਰਾਤ ਦੀਆਂ ਬੰਦਰਗਾਹਾਂ ਤੇ ਹੁੰਦਾ, ਮਹਾਰਾਸ਼ਟਰ ਦੀਆਂ ਬੰਦਰਗਾਹਾਂ ਤੇ ਜਾ ਕੇ ਹੁੰਦਾ। ਇੱਥੋਂ ਸਾਡੀ ਟਰਾਲੀ ਘੰਟੇ 'ਚ ਲਾਹੌਰ ਪਹੁੰਚ ਜਾਂਦੀ ਹੈ। ਤੇ ਜੇ ਇੱਥੋਂ ਤੁਸੀਂ ਵਪਾਰ ਖੋਲ੍ਹੋਗੇ ਤੇ ਫਿਰ ਉਹਦਾ ਕਿਉਂ ਨੁਕਸਾਨ ਹੈ? ਸਿਰਫ ਪੰਜਾਬ ਨੂੰ ਕਿਸੇ ਤਰੀਕੇ ਨੁਕਸਾਨ ਪਹੁੰਚਾਉਣ ਵਾਸਤੇ ਜੇ ਇਦਾਂ ਦੀ ਨੇਸ਼ਨ ਦੀ ਪਾਲਿਸੀ ਰਹੇਗੀ ਤਾਂ ਨੈਚੁਰਲੀ ਸਾਨੂੰ ਉਸ ਪਾਲਿਸੀ ਦਾ ਜਿਹੜਾ ਹੈਗਾ ਉਹ ਡਟ ਕੇ ਵਿਰੋਧ ਕਰਨਾ ਪਏਗਾ। ਹੁਣ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਬਣਿਆ, ਹੁਣ ਜਿਹੜੇ ਨੌਜਵਾਨ ਨੇ ਉਹਦੇ ਪਾਸਪੋਰਟ ਬਣੇ ਹੋਏ ਆ, ਉਹ ਡਰਦਾ ਨਹੀਂ ਜਾਂਦਾ ਵੀ ਕਿਤੇ ਮੇਰੀ ਮੋਹਰ ਲੱਗ ਗਈ ਤੇ ਮੇਰਾ ਕੈਨੇਡਾ, ਅਮਰੀਕਾ।